ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬਸਦੇ, ਰਸਦੇ, ਹੱਸਦੇ ਪੰਜਾਬ ਦੀ। ਇਕਬਾਲ ਤੇ ਹਮੀਦਾ ਦੋਵਾਂ ਦਾ ਬਚਪਨ 'ਚ ਦੇਖਿਆ ਹੋਇਆ ਸੁਪਨਾ ਵੀ ਪੂਰਾ ਹੋ ਗਿਆ ਸੀ, ਪਰ ਉਹਨਾਂ ਨੂੰ ਇਹਦਾ ਅੱਜ ਵੀ ਕੋਈ ਚਾਅ ਨਹੀਂ ਸੀ। ਉਹਨਾਂ ਦੀ ਤਾਂਘ ਸੀ ਕਿ ਹਿੰਦੁਸਤਾਨ ਦੀ ਫੌਜ ਵਿੱਚ ਆਜ਼ਾਦ ਹਿੰਦ ਫੌਜ ਲਈ ਫੌਜੀ ਬਣਨ ਦੀ। ਸੰਤਾਲੀ ਦੀ ਵੰਡ ਨੇ ਦੇਸ ਹੀ ਨਹੀਂ ਵੰਡਿਆ, ਸਗੋਂ ਰਿਸ਼ਤੇ ਵੀ ਵੰਡ ਦਿੱਤੇ। ਲੋਕ ਕੱਖੋਂ ਹੌਲੇ ਰਹਿ ਗਏ। ਵੰਡ ਦੇ ਵੇਲੇ ਦੰਗਿਆਂ 'ਚ ਦੋਵਾਂ ਦੇ ਹੀ ਟੱਬਰ ਕਈ ਹੋਰ ਜੀਅ ਤੱਕ ਨਹੀਂ ਬਚਿਆ, ਸਾਰੇ ਅਲੱਗ-ਅਲੱਗ ਹੋ ਗਏ। ਇਹ ਵੀ ਵੱਖ ਹੋ ਗਏ, ਪਰ ਇਹਨਾਂ ਦੀ ਆਪਸੀ ਸਾਂਝ ਹੁਣ ਤੱਕ ਕਾਇਮ ਰਹੀ। ਸਮਾਂ ਬੀਤਿਆ ਤਾਂ ਜਦੋਂ ਦੋਵੇਂ ਜਵਾਨ ਹੋਏ ਤਾਂ ਫੌਜੀ ਬਣੇ, ਦੇਸ ਲਈ, ਪਰ ਬੰਦੂਕਾਂ ਤਾਣ ਖੜ੍ਹੇ ਹੋਏ ਇੱਕ ਦੂਜੇ ਵੱਲ ਹੀ। ਪਰ ਬਚਪਨ ਦੀ ਗੂੜ੍ਹੀ ਸਾਂਝ ਨੇ ਬੰਦੂਕ ਦਾ ਘੋੜਾ ਦੱਬਣ ਨਹੀਂ ਦਿੱਤਾ। ਦੋਵੇਂ ਹੁਣ ਫੌਜ ਤੋਂ ਸੇਵਾ ਮੁਕਤ ਹੋ ਕੇ।